ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਚਾਲ ਆ ਜੀ? ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਅੱਜ ਆਪਾਂ ਪਹੁੰਚੇ ਹਾਂ ਜੀ ਆਪਣੇ ਪਿੰਡ 'ਚ ਗਊਸ਼ਾਲਾ ਬਣੀ ਵੀ ਹੈ ਜੀ ਬਹੁਤ ਸ਼ਾਨਦਾਰ, ਤੇ ਉੱਥੇ ਪਹੁੰਚੇ ਹਾਂ ਜੀ ਅੱਜ। ਚਲੋ ਤੁਹਾਨੂੰ ਵੀ ਦਰਸ਼ਨ ਕਰਾ ਦਈਏ। ਤੇ ਇਹ ਮੇਨ ਐਂਟਰੀ ਹੈ ਜੀ ਗਊਸ਼ਾਲਾ ਦੀ, ਤੇ ਇਹਦੇ ਮੁੱਖ ਪ੍ਰਬੰਧਕ ਬਾਬਾ ਸ਼ਾਂਤੀਨਾਥ ਜੀ ਨੇ। ਤੇ ਡੇਰਾ ਬਾਬਾ ਬਖਤਾਨਾਥ ਆ ਜਿਹੜਾ, ਉਹਦੇ ਵੀ ਦਰਸ਼ਨ ਕਰਾਵਾਂਗੇ ਆਪਣੇ, ਬਣਿਆ ਹੋਇਆ ਬਹੁਤ ਸੋਹਣਾ, ਦੁਸਹਿਰੇ ਦਾ ਮੇਲਾ ਭਰਨਾ। ਇਹ ਅੰਦਰ ਦਾ ਦ੍ਰਿਸ਼ ਹੈ ਜੀ, ਆਹ ਦੇਖੋ, ਇਹ ਇਹ ਸ਼ੈੱਡ ਬਣੇ ਹੋਏ ਨੇ ਜੀ ਅੰਦਰ, ਚਾਰ ਪੰਜ ਸ਼ੈੱਡ ਬਣੇ ਹੋਏ ਨੇ ਜੀ। ਚਾਰ ਸੌ, ਤਿੰਨ ਸੌ, ਚਾਰ ਸੌ ਗਊਆਂ ਦਾ ਉਰੇ ਰਹਿਣ ਬਸੇਰਾ ਜੀ, ਤੇ ਬਹੁਤ ਹੀ ਵਧੀਆ ਗਊਆਂ ਨੇ ਜੀ, ਵਧੀਆ ਹਾਲਤ ਦੇ ਵਿੱਚ ਰੱਖਦੇ ਨੇ, ਸਾਫ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ, ਤੇ ਬੰਦੇ ਰੱਖੇ ਹੋਏ ਨੇ ਸਪੈਸ਼ਲੀ ਇਹਨਾਂ ਨੇ। ਤੇ ਕੁਛ ਤਾਂ ਸੇਵਾਦਾਰ ਨੇ, ਕੁਛ ਪੇਡ ਬੰਦੇ ਵੀ ਰੱਖ ਲੈਂਦੇ ਨੇ ਜਦੋਂ ਘੱਟ ਪੈਂਦੀ ਆ। ਤੇ ਬਾਕੀ ਪਿੰਡ ਚੋਂ ਵੀ ਸੰਗਤ ਜਾਂਦੀ ਹੈ ਜੀ, ਉਹ ਵੀ ਬਹੁਤ ਸੇਵਾ ਕਰਦੀ ਆ, ਸਾਫ ਸਫਾਈ ਦਾ ਕੰਮ ਉਹ ਕਰਦੀ ਆ। ਹਰ ਪਾਸੇ ਖੇਲ ਆ ਜੀ, ਹਰੇਕ ਸ਼ੈੱਡ ਦੇ ਵਿੱਚ ਸਪੈਸ਼ਲ ਪਾਣੀ ਦਾ ਪ੍ਰਬੰਧ ਆ, ਚੌਵੀ ਘੰਟੇ ਟੂਟੀਆਂ ਲੱਗੀਆਂ ਹੋਈਆਂ ਨੇ, ਤਾਜ਼ਾ ਪਾਣੀ ਦਾ ਪ੍ਰਬੰਧ ਆ। ਗਊਆਂ ਕਿਉਂਕਿ ਉਰੇ ਖੁੱਲੀਆਂ ਹੀ ਰੱਖਦੇ ਨੇ ਅੰਦਰ ਜੀ, ਕੋਈ ਪਾਣੀ ਪੀਵੇ, ਕੋਈ ਆਪਣਾ ਕੱਖ ਖਾਵੇ, ਸੰਨੀ ਖਾਵੇ, ਦਾਣਾ ਵੀ ਪਾਉਂਦੇ ਨੇ, ਸਭ ਆਰਾਮ ਨਾਲ ਰਹਿੰਦੀਆਂ ਨੇ। ਤੇ ਇਹ ਸੈਕਿੰਡ ਸ਼ੈੱਡ ਸੀ, ਇਹ ਫਸਟ ਸੀ, ਤੇ ਵਿੱਚ ਰਸਤੇ ਛੱਡੇ ਹੋਏ ਨੇ ਜੀ ਇੱਦਾਂ ਸ਼ੈੱਡਾਂ ਦੇ। ਆਹ ਦੇਖੋ, ਇਹ ਦੂਜੇ ਪਾਸੇ ਵੀ, ਤੇ ਇਹ ਸ਼ੈੱਡ ਆ ਜੀ ਇੱਧਰ ਜੀ, ਦੇਖੋ ਇਹਦੇ ਵਿੱਚ ਵੀ ਖੁਰਲੀਆਂ ਲਾਈਆਂ ਹੋਈਆਂ ਨੇ ਜੀ ਤਿੰਨ ਇਹਦੇ ਵਿੱਚ, ਇਹ ਵੱਡਾ ਥੋੜ੍ਹਾ ਜਿਹਾ ਉਸ ਨਾਲੋਂ, ਤੇ ਖੇਲਾਂ ਨੇ ਦੋ ਇਹਦੇ ਵਿੱਚ ਵੀ। ਹਰ ਇੱਕ ਸ਼ੈੱਡ ਦੇ ਵਿੱਚ ਦੀ ਪਾਣੀ ਦਾ ਵਿਸ਼ੇਸ਼ ਧਿਆਨ ਨੇ, ਤੇ ਮੱਖੀਆਂ ਮੱਛਰਾਂ ਤੋਂ ਵੀ ਜਾਲੀਦਾਰ ਵਿੰਡੋਆਂ ਲਾਈਆਂ ਹੋਈਆਂ ਨੇ, ਤੇ ਪੱਲੇ ਲਾਏ ਹੋਏ ਨੇ ਵਿੰਡੋਆਂ ਦੇ, ਖੁੱਲ੍ਹਦੇ ਕਰੇ ਹੋਏ ਨੇ, ਔਰ ਐਨ ਪੂਰੀ ਹਵਾਦਾਰ ਆ। ਸਰਦੀਆਂ ਦੇ ਵਿੱਚ ਇਹਨਾਂ ਦੇ ਪੱਲੜ ਵਗੈਰਾ ਲਗਾ ਦਿੰਦੇ ਨੇ। ਤੇ ਇਹ ਆ ਗਿਆ ਜੀ ਤੀਸਰਾ ਤੇ ਚੌਥਾ ਸ਼ੈੱਡ, ਦੋਵੇਂ ਪਾਸੇ ਵਿਚਾਲੇ ਨੂੰ ਰਸਤਾ ਜੀ। ਤੇ ਇਹ ਆਪਣਾ ਗੋਹਾ ਵਗੈਰਾ ਸਾਫ਼ ਕਰਨ ਦੇ ਪਏ ਨੇ ਜੀ। ਤੇ ਇਹ ਆ ਗਿਆ ਜੀ ਤੀਸਰਾ ਚੌਥਾ ਸ਼ੈੱਡ। ਆਹ ਦੇਖੋ, ਇਹਦੇ ਵਿੱਚ ਖੁਰਲੀ ਦੇ ਵਿੱਚ ਹਰਾ ਪਿਆ ਜੀ, ਬਹੁਤ ਵਧੀਆ, ਜਿਵੇਂ ਆਪਾਂ ਘਰਾਂ ਪਸ਼ੂਆਂ ਨੂੰ ਪਾਉਂਦੇ ਹਾਂ ਉਵੇਂ ਰੱਖੇ ਹੋਏ ਨੇ, ਕੋਈ ਇੱਦਾਂ ਨਹੀਂ ਹੈਗਾ ਵੀ ਮਾੜਾ। ਤੇ ਇਹਦੇ ਵਿੱਚ ਵੀ ਖੇਲ ਦਾ ਪ੍ਰਬੰਧ ਹੈ ਜੀ ਪਾਣੀ ਦਾ। ਤੇ ਹੁਣ ਚੱਲਦੇ ਆਪਾਂ ਪਿਛਲੇ ਪਾਸੇ। ਆ ਦੇਖੋ ਜੀ, ਗੋਹਾ ਬਿਲਕੁਲ ਪਿਓਰ ਗੋਬਰ ਦਾ ਸਪੈਸ਼ਲ ਡੰਪ ਬਣਾਇਆ ਹੋਇਆ, ਤੇ ਇੱਥੇ ਸਿੱਟਦੇ ਨੇ ਇਹ ਰੇਹੜੀਆਂ ਨਾਲ। ਤੇ ਇਹ ਗਊਆਂ ਬੈਠੀਆਂ ਨੇ ਜੀ ਆਰਾਮ ਨਾਲ, ਬਾਹਰ ਬਣਾਇਆ ਹੋਇਆ ਜੀ ਬਹੁਤ ਵਧੀਆ ਬੈਠਣ ਨੂੰ। ਕੋਈ ਵੀ ਗਊ ਦੀ ਹਾਲਤ ਖਰਾਬ ਨਹੀਂ, ਸਭ ਸਾਫ਼ ਸੁਥਰੀਆਂ ਨੇ ਬਿਲਕੁਲ, ਕਿਸੇ ਦੇ ਗੋਹਾ ਨਹੀਂ ਲੱਗਿਆ ਹੋਇਆ। ਤੇ ਸਾਢੇ ਤਿੰਨ ਸੌ ਤੋਂ ਚਾਰ ਸੌ ਪਸ਼ੂ ਨੇ ਇੱਥੇ ਰੱਖੇ ਵੇ, ਤੇ ਬਹੁਤ ਹੀ ਪੁੰਨਦਾਨ ਦਾ ਕੰਮ ਆ ਜੀ ਇਹ। ਤੇ ਆਹ ਦੇਖੋ ਹਾਲਤ ਤੁਸੀਂ ਦੇਖ ਹੀ ਰਹੇ ਹੋ ਗਊਆਂ ਦੀ, ਤੇ ਬਹੁਤ ਵਧੀਆ ਕੰਡੀਸ਼ਨ ਆ ਜੀ। ਪਿੱਛੇ ਵੀ ਖੜੀਆਂ ਨੇ, ਉਹ ਪਿੱਛੇ ਤੱਕ ਆ ਜੀ, ਜਾਵਾਂਗੇ ਆਪਾਂ।
ਤੇ ਆ ਇੱਧਰ ਜਿਹੜੀਆਂ ਕੁਛ ਬਿਮਾਰ ਗਊਆਂ ਨੇ ਇੱਧਰ ਰੱਖ ਦਿੰਦੇ ਨੇ ਅੱਗੇ, ਇਹਨਾਂ ਦੀ ਕੇਅਰ ਵਾਸਤੇ ਡਾਕਟਰ ਆਉਂਦੇ ਨੇ ਸਪੈਸ਼ਲ, ਸੇਵਾ ਦੇ ਤੌਰ 'ਤੇ ਹੀ ਆਉਂਦੇ ਨੇ ਉਹ ਵੀ, ਕੋਈ ਵੀ ਪੇਡ ਡਾਕਟਰ ਨਹੀਂ ਆਉਂਦਾ ਇੱਥੇ, ਸਾਰੇ ਫਰੀ ਦਵਾਈਆਂ 'ਤੇ ਇਲਾਜ ਕਰਕੇ ਜਾਂਦੇ ਨੇ। ਆਹ ਆ ਗਿਆ ਜੀ ਪਿਛਲੀ ਸਾਈਡ ਵੀ ਗਊਆਂ ਨਾਲ ਭਰਿਆ ਪਿਆ ਇਹ ਬਾਗਲ, ਇਹ ਖੁੱਲ੍ਹੇ ਦੇ ਵਿੱਚ ਬੰਨ੍ਹ ਨੇ ਦਿਨੇ ਅਤੇ ਕੱਚਾ ਔਰ ਆਰਾਮ ਕਰ ਰਹੇ ਨੇ ਪਸ਼ੂ ਸਾਰੇ। ਬਹੁਤ ਹੀ ਵਧੀਆ ਲੱਗੇ ਲੱਗਦਾ ਜੀ ਇਹਨਾਂ ਨੂੰ ਦੇਖ ਕੇ। ਅਤੇ ਕੁਛ ਦੁੱਧ ਵਾਲੀਆਂ ਗਾਵਾਂ ਨੇ ਜਿਹੜੀਆਂ ਸੂਸ ਆ ਜਾਂਦੀਆਂ ਨੇ, ਦੇਖੋ ਇੱਥੇ ਉਹਨਾਂ ਲਈ ਇਹ ਅਲੱਗ ਬਣਾਇਆ ਹੋਇਆ, ਕਿਉਂਕਿ ਗਊਸ਼ਾਲਾ ਦੇ ਵਿੱਚ ਦੁੱਧ ਲੱਸੀ ਬੰਦਿਆਂ ਨੂੰ ਲੋੜ ਹੁੰਦੀ ਹੈ ਅਤੇ ਸੰਗਤ ਵੀ ਆਉਂਦੀ ਆ ਲੰਗਰ ਵਗੈਰਾ, ਅਤੇ ਉਹ ਦੁੱਧ ਦਾ ਵੀ ਸਰ ਜਾਂਦਾ ਇਹਨਾਂ ਨੂੰ। ਇੱਥੇ ਇਹਨਾਂ ਨੂੰ ਅਲੱਗ ਬਣਿਆ ਹੋਇਆ ਇਹਨਾਂ ਦਾ ਸ਼ੈੱਡ, ਕਿ ਪਛਾਣ ਰਹੀ ਜਾਂਦੀ ਹੈ, ਨਾਲੇ ਇਹਨਾਂ ਦੀ ਅਲੱਗ ਤੌਰ 'ਤੇ ਕੇਅਰ ਰਹੀ ਜਾਂਦੀ ਹੈ, ਕਿਉਂਕਿ ਇਹਨਾਂ ਦੇ ਬੱਚੇ ਵੀ ਨੇ। ਅਤੇ ਇੱਧਰ ਮਸ਼ੀਨਾਂ ਨੇ ਜੀ ਦੋ, ਇਹ ਟੋਕਾ ਕੁਤਰਨ ਵਾਲੀਆਂ, ਅਤੇ ਇੱਕ ਪਾਸੇ ਆਹ ਤੂੜੀ ਵਾਲਾ ਬਣਾਇਆ ਹੋਇਆ ਜਿਹਦੇ ਵਿੱਚ ਤਿੰਨ ਸੌ ਚਾਰ ਸੌ ਟਰਾਲੀ ਆ ਜਾਂਦੀ ਹੈ ਜੀ, ਉਹ ਪਿੱਛੇ ਤੱਕ ਬਣਿਆ ਹੋਇਆ ਇਹ ਹਾਂ ਸ਼ੈੱਡ ਤੂੜੀ ਵਾਸਤੇ। ਅਤੇ ਬਹੁਤ ਹੀ ਤਕੜੇ ਪ੍ਰਬੰਧ ਨੇ ਜੀ। ਅਤੇ ਇਹੋ ਜਿਹਾ ਸਿਸਟਮ ਪੰਜਾਬ ਦੇ ਵਿੱਚ ਦੋ ਚਾਰ ਹੀ ਗਊਸ਼ਾਲਾ ਦੇ ਵਿੱਚ ਆ, ਜਿਹੜਾ ਆਪਣੇ ਪਿੰਡ ਦੇ ਵਿੱਚ ਬਣਿਆ ਹੋਇਆ। ਬਹੁਤ ਖਰਚਾ ਕਰਕੇ ਬਾਬਾ ਜੀ ਨੇ, ਬਾਹਰੋਂ ਵੀ ਸੰਗਤ ਨੇ ਪੈਸਾ ਦਿੱਤਾ। ਅਤੇ ਆਹ ਇੱਧਰ ਰਹਿਸੀ ਬਣਾਏ ਹੋਏ ਨੇ, ਜਿਹੜੇ ਉਰੇ ਸੇਵਾਦਾਰ ਵਗੈਰਾ ਰਹਿੰਦੇ ਨੇ, ਉਹਨਾਂ ਦੀ ਰਿਹਾਇਸ਼ ਲਈ ਬਣਿਆ ਹੋਇਆ ਇਹ। ਕਮਰੇ ਬਣੇ ਹੋਏ ਨੇ, ਲੰਗਰ ਵਗੈਰਾ ਅੰਦਰ ਵਰਤਾਉਂਦੇ ਨੇ, ਜਿਹੜਾ ਮਰਜ਼ੀ ਲੰਗਰ ਛਕੋ ਆ ਕੇ। ਅਤੇ ਇਹ ਹੈ ਜੀ ਆਪਣਾ ਗਊਸ਼ਾਲਾ ਤੇ ਵਾਟਰ ਕੂਲਰ ਲੱਗਿਆ ਵਾ ਠੰਡੇ ਪਾਣੀ ਵਾਸਤੇ। ਅਤੇ ਇੱਧਰ ਬਾਬਾ ਜੀ ਦਾ ਕਮਰਾ, ਬਾਬਾ ਸ਼ਾਂਤੀਨਾਥ ਦੀ ਸੇਵਾ ਕਰ ਰਹੇ ਨੇ ਇੱਥੇ ਸਾਰੀ ਪੂਰੀ ਜੀ ਵਧੀਆ ਤਰੀਕੇ ਨਾਲ ਦੇਖਭਾਲ, ਅਤੇ ਗੇੜਾ ਵੀ ਮਾਰ ਕੇ ਜਾਂਦੇ ਨੇ, ਅਤੇ ਬਾਕੀ ਸਾਲ 'ਚ ਇੱਕ ਭੰਡਾਰਾ ਵੀ ਕਰਦੇ ਨੇ। ਅਤੇ ਮਹੰਤ ਬਾਬਾ ਸ਼ਾਂਤੀਨਾਥ ਦਾ ਬੋਰਡ ਆ ਜੀ, ਸੇਵਾ ਕਰਤਾ ਲੱਗਿਆ ਹੋਇਆ। ਅਤੇ ਇਹ ਮੇਨ ਐਂਟਰੀ ਹੈ ਜੀ ਗਊਸ਼ਾਲਾ ਦੀ। ਸੋ ਇਹ ਸੀ ਆਪਣਾ ਬਾਹਰ ਦਾ ਦ੍ਰਿਸ਼ ਜੀ। ਬਾਹਰ ਦੇਖੋ ਦਰਖਤ ਲੱਗੇ ਹੋਏ ਨੇ ਸਾਰਾ ਜੀ, ਸੜਕ 'ਤੇ ਆਲੇ ਦੁਆਲੇ ਜਗ੍ਹਾ ਛੱਡੀ ਵੀ ਹੈ ਜੀ ਇਹਨਾਂ ਨੇ ਖੁੱਲ੍ਹੀ ਡੁੱਲੀ। ਅਤੇ ਚਲੋ ਜੀ, ਅੱਜ ਦੇ ਵਲੋਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।